ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel needletasks ਵਿੱਚ। ਮੈਨੂੰ ਕਾਫੀ ਸਾਰੇ ਕਮੈਂਟਸ ਆਏ ਸੀ ਕਿ ਤੁਸੀਂ ਆਪਣਾ ਜਿਹੜਾ frame ਹੈ ਉਹਨੂੰ ਕਿਸ ਚੀਜ਼ ਤੇ ਟਿਕਾਇਆ ਹੋਇਆ ਜਾਂ ਉਹਨੂੰ ਕਿਵੇਂ ਸੈੱਟ ਕਰਦੇ ਹੋ। ਮੈਨੂੰ ਪਰਸਨਲੀ ਵੀ ਕਾਫੀ ਜਣਿਆਂ ਨੇ ਪੁੱਛਿਆ ਸੀ ਕਿ ਕਿੱਦਾਂ ਤੁਸੀਂ ਇਹ ਮੈਨੇਜ ਕਰਦੇ ਹੋ, ਆਪਣਾ frame ਹੈ ਜਿਹੜਾ ਉਹ ਤੁਹਾਡਾ ਹਿਲਦਾ ਨਹੀਂ ਹੈ। ਤਾਂ ਉਹਦੇ ਲਈ ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ। I hope ਇਹ ਵੀਡੀਓ ਤੁਹਾਡੇ ਲਈ ਵੀ ਹੈਲਪਫੁਲ ਹੋਵੇਗੀ। ਇਹਦੇ ਲਈ ਆਪਾਂ ਨੂੰ ਕੀ ਕੀ ਚੀਜ਼ ਦੀ ਜ਼ਰੂਰਤ ਪਏਗੀ, ਆਓ ਦੇਖਦੇ ਹਾਂ। ਸਭ ਤੋਂ ਪਹਿਲਾਂ ਤਾਂ ਆਪਾਂ frame ਇੱਕ ਕੱਪੜੇ ਤੇ ਜੜਿਆ ਹੋਇਆ, ਠੀਕ ਹੈ। Frame I think ਸਭ ਕੋਲੇ ਹੁੰਦਾ ਹੀ ਹੈ, ਨਹੀਂ ਹੈ ਹੋਇਆ ਤਾਂ ਲੈ ਲਿਓ। ਨੈਕਸਟ ਆਪਾਂ ਨੂੰ, ਮੇਰੇ ਕੋਲੇ ਸਟੈਂਡ ਨਹੀਂ ਹੈ, ਤਾਂ ਸਟੈਂਡ ਲਈ ਆਪਾਂ ਕੀ ਕੀਤਾ ਹੋਇਆ, ਇਹ ਤੁਸੀਂ ਦੇਖ ਸਕਦੇ ਹੋ ਮੇਰੇ ਹੱਥ ਵਿੱਚ ਕਲੈਂਪ ਹੈ। ਇਹਨੂੰ ਕਲੈਂਪ ਕਹਿੰਦੇ ਨੇ, ਵੈਸੇ ਆਪਾਂ ਪਿੰਡਾਂ ਵਿੱਚ ਤਾਂ ਇਹਨੂੰ ਕਲੈਂਪ ਕਹਿ ਦਿੰਦੇ ਹਾਂ। ਜਿਵੇਂ ਤੁਸੀਂ ਦੇਖ ਸਕਦੇ ਹੋ ਕਲੈਂਪ, ਇਹ ਮੈਨੂੰ ਲਗਭਗ ਸੌ ਕੁ ਰੁਪਏ ਦੀ ਡੱਬੀ ਮਿਲੀ ਸੀ, ਜਿਹਦੇ ਵਿੱਚ ਦੋ ਪੀਸ ਮਿਲੇ ਨੇ। ਇੱਕ ਪੀਸ ਇਹ ਹੋ ਗਿਆ, ਦੂਸਰਾ ਇਹ ਮੈਂ ਯੂਜ਼ ਕਰ ਰਹੀ ਹਾਂ। ਤਾਂ ਇਹ ਤੁਹਾਨੂੰ ਕਿਸੇ ਵੀ ਟੂਲ ਵਾਲੀ ਦੁਕਾਨ ਤੋਂ ਮਿਲ ਜੇਗਾ ਜਾਂ ਕੁੰਡੇ ਕਬਜ਼ਿਆਂ ਵਾਲੀ ਦੁਕਾਨ ਤੋਂ ਮਿਲ ਜੇਗਾ ਆਸਾਨੀ ਨਾਲ। ਇਹਦੇ ਵੱਖ-ਵੱਖ ਸਾਈਜ਼ ਹੁੰਦੇ ਨੇ। ਇਹ ਦੋ ਇੰਚ ਵਾਲਾ ਹੈ, ਦੋ ਇੰਚ ਦਾ ਘੇਰਾ ਕਵਰ ਕਰਦਾ ਇਹ, ਐਡਜਸਟੇਬਲ ਹੈ, ਈਜ਼ੀ ਟੂ ਯੂਜ਼ ਹੈ। ਆਰਾਮ ਨਾਲ ਆਪਾਂ ਇਹਨੂੰ ਘੁਮਾ ਕੇ ਟਾਈਟ ਕਰ ਸਕਦੇ ਹਾਂ, ਲੂਜ਼ ਕਰ ਸਕਦੇ ਹਾਂ। ਤੇ ਆਓ ਫਿਰ ਦੇਖਦੇ ਹਾਂ ਇਹ ਮੈਂ ਕਿੱਦਾਂ ਯੂਜ਼ ਕਰਦੀ ਹਾਂ। ਇਹਦੇ ਲਈ ਆਪਾਂ ਨੂੰ ਇੱਕ ਛੋਟਾ ਜਿਹਾ ਪੀਸ ਲੱਕੜੀ ਦਾ ਚਾਹੀਦਾ ਹੋਏਗਾ। ਜੇ ਤੁਹਾਡੇ ਕੋਲ ਕੋਈ ਪਲਾਸਟਿਕ ਦਾ ਪਿਆ ਉਹ ਲੈ ਲਿਓ, ਸਪੋਰਟ ਵਾਸਤੇ ਚਾਹੀਦਾ, ਵੈਸੇ ਆਪਸ਼ਨਲ ਹੈ ਵੈਸੇ ਤਾਂ। ਜੇ ਤੁਹਾਡਾ frame ਇੱਦਾਂ ਹੀ ਸੈੱਟ ਹੁੰਦਾ ਤਾਂ ਇਹਦੇ ਨਾਲ ਵੈਸੇ ਆਸਾਨੀ ਨਾਲ ਇੱਕ ਜਗ੍ਹਾ ਟਿਕ ਜਾਂਦਾ frame. Frame ਲੈ ਲਿਓ। ਇਹ ਮੇਰਾ ਟੇਬਲ ਹੈ, ਸਟੱਡੀ ਟੇਬਲ ਹੈ, ਸਿੰਪਲ ਹੀ ਟੇਬਲ ਹੈ। ਇਹਦਾ ਆਪਾਂ ਇੱਕ ਕਾਰਨਰ ਲੈ ਲੈਣਾ, ਕੋਈ ਵੀ ਕੋਨਾ ਲੈ ਲਿਓ ਇਹਦਾ। ਕੋਨੇ ਦੇ ਉੱਪਰ ਥੋੜਾ ਜਿਹਾ ਉੱਪਰ ਐਦਾਂ ਤੁਸੀਂ frame ਰੱਖਣਾ, ਠੀਕ ਹੈ। ਇਹ ਕੋਨਾ ਹੈ, ਕੋਨੇ ਦੇ ਉੱਪਰ ਐਦਾਂ ਆਪਾਂ frame ਰੱਖ ਲੈਣਾ। ਜਿਹੜਾ ਆਪਣਾ ਇਹ ਵਾਲਾ ਨਟ ਵਾਲਾ ਜਿਹੜਾ ਪਾਸਾ ਹੈ, ਇਹ ਥੋੜਾ ਸਾਈਡ ਤੇ ਰੱਖ ਲਿਓ, ਜਿੱਧਰ ਨੂੰ ਮਰਜ਼ੀ ਰੱਖ ਲਿਓ ਵੈਸੇ, ਜਿਵੇਂ ਵੀ ਤੁਹਾਨੂੰ ਸੈੱਟ ਆਉਂਦਾ, ਜਿਵੇਂ ਤੁਹਾਡੇ ਡਿਜ਼ਾਈਨ ਦੇ ਹਿਸਾਬ ਨਾਲ ਸਿੱਧਾ ਲੱਗਦਾ ਤੁਹਾਨੂੰ frame, ਉੱਦਾਂ ਇੱਦਾਂ ਰੱਖ ਲਿਓ। ਰੱਖ ਕੇ ਕੀ ਕਰਨਾ ਆਪਾਂ, ਜਿਹੜਾ ਲੱਕੜੀ ਵਾਲਾ ਪੀਸ ਸੀ ਉਹ ਇਹਦੇ ਐਜ ਤੇ ਰੱਖਣਾ ਤਾਂ ਕਿ ਇਸ ਪੋਰਸ਼ਨ ਦੇ ਉੱਪਰ ਆ ਜਾਵੇ। Frame ਰੱਖ ਲਿਆ, frame ਦੇ ਉੱਪਰ ਆਪਾਂ ਇਹ ਲੱਕੜੀ ਦਾ ਪੀਸ ਰੱਖ ਲਿਆ।
ਫਿਰ ਕਲੈਂਪ ਨੂੰ ਖੋਲ੍ਹ ਲੈਣਾ ਜਿੰਨਾ ਕੁ ਤੁਹਾਨੂੰ ਜ਼ਰੂਰਤ ਹੋਈ। ਆਰਾਮ ਨਾਲ ਇਹਦੇ ਉੱਪਰ ਰੱਖ ਲੈਣਾ ਕਲੈਂਪ ਨੂੰ। ਥੋੜਾ ਉਨਾ ਕੁ ਖੋਲ੍ਹਿਓ ਜਿੰਨੇ ਕੁ ਦੀ ਤੁਹਾਨੂੰ ਜ਼ਰੂਰਤ ਹੈ। ਇਹ ਰੱਖ ਲਿਆ, ਇਹਦੇ ਉੱਪਰ ਆਪਾਂ ਖੋਲ੍ਹਣਾ ਪੈਣਾ ਥੋੜਾ ਜਿਹਾ। ਕਲੈਂਪ ਆ ਗਿਆ, ਹੁਣ ਆਪਾਂ ਇਹਨੂੰ ਟਾਈਟ ਕਰ ਦੇਣਾ। ਜ਼ਿਆਦਾ ਟਾਈਟ ਨਾ ਕਰਿਓ, ਵੈਸੇ ਨਾਰਮਲੀ ਆਪਣੇ ਆਪ ਹੀ ਸੈੱਟ ਹੋ ਜਾਏਗਾ। ਤੇ ਇਹ ਆਪਣਾ frame ਆ ਜਿਹੜਾ ਲੱਗ ਗਿਆ, ਬਿਲਕੁਲ ਨਹੀਂ ਹਿੱਲੇਗਾ। ਆਰਾਮ ਨਾਲ ਤੁਸੀਂ ਆਪਣਾ ਡਿਜ਼ਾਈਨ ਆ ਜਿਹੜਾ ਬਣਾ ਸਕਦੇ ਹੋ। ਇਹ ਸਾਰਾ frame ਖਾਲੀ ਤੁਹਾਡੇ ਲਈ ਵਰਤਣ ਯੋਗ ਰਹਿ ਗਿਆ, ਸਿਰਫ ਥੋੜਾ ਜਿਹਾ ਹਿੱਸਾ ਹੀ ਹੈ ਜਿਹੜਾ ਇੰਨਾ ਵਿੱਚ ਆਇਆ। ਇੰਨਾ ਕੁ ਹਿੱਸਾ ਤਾਂ ਵੈਸੇ ਸਟੈਂਡ ਦੇ ਵਿੱਚ ਵੀ ਆਉਂਦਾ ਹੀ ਹੈ ਜਦੋਂ ਆਪਾਂ ਸਟੈਂਡ ਨੂੰ ਸੈੱਟ ਕਰਦੇ ਹਾਂ। ਤੇ ਆਰਾਮ ਨਾਲ ਇਹ ਇਦਾਂ ਹੀ ਯੂਜ਼ ਹੋ ਜਾਏਗਾ। ਇਦਾਂ ਹੀ ਇਹਨੂੰ ਉਲਟੀ ਸਾਈਡ ਨੂੰ ਘੁਮਾਵਾਂਗੇ ਤਾਂ ਲੂਜ਼ ਹੋ ਜਾਏਗਾ ਤੇ ਆਰਾਮ ਨਾਲ ਇਹ ਰਿਮੂਵ ਹੋ ਜਾਏਗਾ। ਠੀਕ ਹੈ, ਤੁਸੀਂ ਜਿਵੇਂ ਵੀ ਇਹਨੂੰ ਯੂਜ਼ ਕਰ ਸਕਦੇ ਹੋ, ਬਿਲਕੁਲ ਲਾਉਣਾ ਆਸਾਨ ਹੈ। ਕਾਰਨਰ ਲੈ ਲਿਓ, ਕਾਰਨਰ ਦੇ ਉੱਪਰ ਇਹ ਇਦਾਂ ਕੋਈ ਵੀ ਪੀਸ ਲੈ ਲਿਓ ਤੁਸੀਂ, ਜਿੱਦਾਂ ਦਾ ਵੀ ਤੁਹਾਨੂੰ ਮਿਲਦਾ ਹੈ। ਇਹ ਮੇਰੇ ਕੋਲ ਲੱਕੜ ਦਾ ਪੀਸ ਪਿਆ ਸੀ, ਹੁੰਦਾ ਹੀ ਆ ਵੈਸੇ ਇੰਨਾ ਕੁ ਤਾਂ ਆਪਣੇ ਘਰਾਂ ਦੇ ਵਿੱਚ। ਤਾਂ ਇਹਨੂੰ ਆਰਾਮ ਦੇ ਨਾਲ ਉੱਪਰ ਰੱਖ ਕੇ ਫਿੱਟ ਕਰ ਦੇਣਾ। ਦੇਖੋ, ਬਿਲਕੁਲ ਆਸਾਨ ਹੈ ਇਹ। ਤਾਂ ਇੱਥੇ ਤੁਸੀਂ ਜਿੱਦਾਂ ਮਰਜ਼ੀ ਆਪਣਾ ਹੋਮਵਰਕ, ਆਪਣਾ ਕਢਾਈ ਕਰ ਲਿਓ, ਹੈਂਡ ਵਰਕ ਹੋ ਜਾਊਗਾ। ਠੀਕ ਹੈ, ਬਿਲਕੁਲ ਆਸਾਨ ਹੈ, ਕੋਈ ਇਹਦੇ ਵਿੱਚ ਔਖੀ ਚੀਜ਼ ਨਹੀਂ ਹੈਗੀ। ਆਰਾਮ ਨਾਲ ਤੁਹਾਨੂੰ ਕਲੈਂਪ ਵੀ ਮਿਲ ਜਾਏਗਾ, ਕਲੰਪ ਕਹਿ ਲਓ ਜਾਂ ਕਲੈਂਪ, ਤੁਸੀਂ ਜੋ ਵੀ ਕਹਿੰਦੇ ਹੋ, ਤਾਂ ਕਲੈਂਪ ਲੈ ਲਿਓ। ਇਹ ਲੱਕੜ ਦਾ ਪੀਸ ਆਰਾਮ ਨਾਲ ਆਪਣੇ ਘਰਾਂ ਦੇ ਵਿੱਚ ਹੁੰਦਾ ਹੀ ਆ, ਜਾਂ ਕਈ ਵਾਰ ਛੋਟਾ ਜਿਹਾ ਪੱਥਰ ਦਾ ਪੀਸ ਹੁੰਦਾ ਆਪਣੇ ਕੋਲੇ, ਉਹ ਲੈ ਲਿਓ। ਜਸਟ ਸਪੋਰਟ ਵਾਸਤੇ ਚਾਹੀਦਾ, ਕਿਉਂਕਿ ਜਿਹੜਾ frame ਆ ਇਹਦਾ ਐਜ ਥੋੜਾ ਪਤਲਾ ਹੁੰਦਾ, ਤਾਂ ਇਹਦੇ ਨਾਲ ਥੋੜੀ ਸਪੋਰਟ ਮਿਲ ਜਾਂਦੀ ਹੈ, frame ਟਿਕ ਜਾਂਦਾ, ਇਸ ਲਈ ਤੁਸੀਂ ਇਹ ਵੀ ਲੈ ਲਿਓ। ਜੇ ਕੋਈ ਪਲਾਸਟਿਕ ਦਾ ਜਾਂ ਕੁਝ ਹੋਰ ਇਦਾਂ ਦਾ ਕੋਈ ਵੀ ਪੀਸ, ਮਤਲਬ ਜਿਹੜਾ ਵੀ ਤੁਹਾਡੇ ਕੋਲ ਅਵੇਲੇਬਲ ਹੈਗਾ ਉਹ ਲੈ ਲਿਓ। ਕਲੈਂਪ ਦੇ ਨਾਲ ਆਸਾਨੀ ਨਾਲ ਇਦਾਂ ਲਾ ਲੈਣਾ, ਬਿਲਕੁਲ ਹੀ ਸਿੰਪਲ ਹੈ ਇਹ, ਕੋਈ ਮਹਿੰਗਾ ਨਹੀਂ ਹੈ। ਸੌ ਰੁਪਏ ਦੇ ਵਿੱਚ ਤੁਹਾਨੂੰ ਇਹ ਦੋ ਪੀਸ ਮਿਲ ਗਏ ਨੇ, ਵੈਸੇ ਕਿਤੇ ਨਹੀਂ ਜਾਂਦਾ ਇੱਕ ਵੀ ਇਨਫ ਹੈ। ਜੇ ਤੁਹਾਨੂੰ ਸਿੰਗਲ ਪੀਸ ਮਿਲਦਾ ਹੋਵੇ ਸਿੰਗਲ ਲੈ ਲਿਓ, ਮੈਨੂੰ ਤਾਂ ਵੈਸੇ ਸਿੰਗਲ ਨਹੀਂ ਮਿਲਿਆ, ਜੋੜਾ ਹੀ ਮਿਲਿਆ ਇਹ। ਤਾਂ ਇਦਾਂ ਤੁਸੀਂ ਆਪਣਾ frame ਆ ਜਿਹੜਾ ਈਜ਼ੀਲੀ ਫਿੱਟ ਕਰ ਸਕਦੇ ਹੋ। I hope ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ ਤੇ ਇਹ ਜਿਹੜਾ ਆਪਾਂ ਦੇਸੀ ਜੁਗਾੜ ਲਾਇਆ, I think ਤੁਹਾਡੇ ਸਾਰਿਆਂ ਦੇ ਕੰਮ ਆਵੇਗਾ। ਤੇ ਮਿਲਦੇ ਹਾਂ ਫਿਰ ਕਿਸੇ ਹੋਰ ਵੀਡੀਓ ਦੇ ਵਿੱਚ। ਤਾਂ ਤੁਸੀਂ ਇਦਾਂ ਟਰਾਈ ਕਰਕੇ ਜ਼ਰੂਰ ਦੇਖਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸੈੱਟ ਆਇਆ ਜਾਂ ਨਹੀਂ ਆਇਆ। Thank you ਜੀ।